Punjab ਸਰਕਾਰ ਨੇ ਆਮ ਆਦਮੀ ਕਲੀਨਿਕ ਯੋਜਨਾ ਰਾਹੀਂ ਲੋਕਾਂ ਲਈ ਮੁਫਤ ਇਲਾਜ ਦੀ ਸੁਵਿਧਾ ਉਪਲਬਧ ਕਰਵਾਈ ਹੈ। ਸੂਬੇ ਭਰ ਵਿੱਚ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕਾਂ ਦੀ ਸਥਾਪਨਾ ਕੀਤੀ ਗਈ ਹੈ, ਜਿਨ੍ਹਾਂ ਵਿੱਚੋਂ ਪੰਜ ਸੌ ਪੈਂਹਠ ਪੇਂਡੂ ਖੇਤਰਾਂ ਵਿੱਚ ਅਤੇ ਤਿੰਨ ਸੌ ਸੋਲਾਂ ਸ਼ਹਿਰੀ ਖੇਤਰਾਂ 'ਚ ਕੰਮ ਕਰ ਰਹੇ ਹਨ। ਹੁਣ ਲੋਕਾਂ ਨੂੰ ਸਿਹਤ ਸੇਵਾਵਾਂ ਲਈ ਦੂਰ ਜਾਣ ਦੀ ਲੋੜ ਨਹੀਂ ਰਹੀ, ਕਿਉਂਕਿ ਮੁਹੱਲਿਆਂ ਵਿੱਚ ਖੁੱਲ੍ਹੇ ਇਹ ਕਲੀਨਿਕ ਇੱਕ ਸੌ ਸੱਤ ਤਰ੍ਹਾਂ ਦੀਆਂ ਦਵਾਈਆਂ ਅਤੇ ਸੰਤਾਲੀ ਕਿਸਮਾਂ ਦੇ ਡਾਇਗਨੋਸਟਿਕ ਟੈਸਟ ਪੂਰੀ ਤਰ੍ਹਾਂ ਮੁਫਤ ਮੁਹੱਈਆ ਕਰਵਾ ਰਹੇ ਹਨ ਤੇ ਇਹ ਸਭ ਮੁਮਕਿਨ ਹੋ ਸਕਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਦੀਆਂ ਕੋਸ਼ਿਸ਼ਾਂ ਦੇ ਸਦਕਾ।
ਦੋ ਸਾਲ ਤੇ ਕਰੀਬ ਹੋ ਗਏ ਨੇ ਜਦੋਂ ਦਾ ਇਹ ਮੁਹੱਲਾ ਕਲੀਨਿਕ ਬਣਿਆ ਜੀ। ਹਰੇਕ ਤਰ੍ਹਾਂ ਦੀ ਦਵਾਈ ਮਿਲ ਜਾਂਦੀ ਹੈ। ਡਾਕਟਰ ਬ- ਬਹੁਤ ਵਧੀਆ ਹੈ।
ਸੱਤਰ, ਸੱਠ, ਸੱਤਰ, ਕਈ ਵਾਰੀ ਅੱਸੀ, ਨੱਬੇ ਵੀ ਹੋ ਜਾਂਦੇ ਪੇਸ਼ੈਂਟ, ਪਰ ਸੱਤਰ ਕੁ ਤਾਂ ਆ ਹੀ ਜਾਂਦੇ ਆ ਡੇਲੀ। ਉਹਦੇ ਵਿੱਚ ਅਸੀਂ ਰੂਟੀਨ ਦੇ ਸਾਰੇ ਪੇਸ਼ੈਂਟ ਦੇ ਜੋ ਰੂਟੀਨ ਮੈਡੀਸਨ ਸਾਨੂੰ ਸਰਕਾਰ ਵੱਲੋਂ ਉਪਲਬਧ ਨੇ, ਉਹ ਅਸੀਂ ਪੇਸ਼ੈਂਟ ਨੂੰ ਦਿੰਦੇ ਹਾਂ।
ਅੱਠ ਸੌ ਇਕਿਆਸੀ ਇਸ ਵਕਤ ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਜਿੱਥੇ ਹਰ ਰੋਜ਼ ਸੱਤਰ ਹਜ਼ਾਰ ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ ਦੋ ਸੌ ਨਵੇਂ ਕਲੀਨਿਕ ਜਲਦੀ ਹੋ ਜਾਣਗੇ, ਹਜ਼ਾਰ ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ।
Dainiksavera ਟੀਵੀ, ਮੈਂ ਜੰਤੂ ਕੁਮਾਰ। ਅੱਜ ਥਾਣਾ ਸਿਟੀ ਟੂ ਦੀ ਪੁਲਿਸ ਵੱਲੋਂ ਤਿੰਨ ਚੋਰਾਂ ਨੂੰ ਗ੍ਰਿਫਤਾਰ ਕੀਤਾ। ਸਾਡਾ ਡੀਐਸਪੀ ਸੰਜੀਵ ਸਿੰਘ ਬੈਂਸ ਉਹਨਾਂ ਤੋਂ ਲੈਣੀ ਪੂਰੀ ਜਾਣਕਾਰੀ। ਸਰ, ਸਤਿ ਸ਼੍ਰੀ ਅਕਾਲ, dainiksavera ਤੇ ਸਵਾਗਤ ਹੈ। ਸਰ, ਕੀ ਕਹਿਣਾ ਚਾਹੁੰਦੇ ਹੋ? ਫੜੀ ਹੈ ਜੀ?
ਜੀ, ਅ, ਸਾਡੇ ਮਾਨਯੋਗ ਐਸਐਸਪੀ ਸਾਹਿਬ ਬਰਨਾਲਾ ਸ਼੍ਰੀ ਮੁਹੰਮਦ ਸਰਫਰਾਜ਼ ਆਲਮ, ਉਹਨਾਂ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ਾਂ ਤੇ ਬਰਨਾਲਾ ਪੁਲਿਸ ਵੱਲੋਂ ਲਗਾਤਾਰ ਮਾੜੇ ਅਨਸਰਾਂ ਖਿਲਾਫ ਮੁਹਿੰਮ ਚਲਾਈ ਗਈ, ਜਿਹਦੇ ਵਿੱਚ ਸਾਡੇ ਥਾਣਾ ਸਿਟੀ ਟੂ ਬਰਨਾਲਾ ਦੀ police S H O sub inspector Charanjit Singh ਤੇ ਉਹਨਾਂ ਦੀ ਟੀਮ ਨੂੰ ਕਾਮਯਾਬੀ ਹਾਸਲ ਹੋਈ ਹੈ। ਕੁਝ ਦਿਨ ਪਹਿਲਾਂ ਸਾਡੇ ਸੇਖਾ ਰੋਡ ਗਲੀ ਨੰਬਰ ਚਾਰ ਤੋਂ ਲਛਮਣ ਦਾਸ ਦੇ ਵਿਅਕਤੀ ਦੇ ਘਰੋਂ ਅ, ਚੋਰੀ ਹੋਈ ਸੀ ਰਾਤ। ਉਹਦੇ ਵਿੱਚ ਮੁਕੱਦਮਾ ਨੰਬਰ ਤਿੰਨ ਸੌ ਬਿਆਸੀ ਮਿਤੀ ਉੱਨੀ ਅੱਠ ਦੋ ਹਜ਼ਾਰ ਪੱਚੀ ਦਰਜ ਹੋਇਆ ਸੀ। ਉਹਦੇ ਉੱਤੇ ਵਰਕ ਕਰਦਿਆਂ ਹੋਇਆਂ, ਉਹਨੂੰ ਟਰੇਸ ਕਰਦਿਆਂ ਇਹਨਾਂ ਨੇ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਨੇ, ਜਿਹਦੇ ਵਿੱਚ ਪਵਨਪ੍ਰੀਤ ਸਿੰਘ ਵਾਸੀ ਭਦੌੜ, ਕਾਲਾ ਸਿੰਘ ਵਾਸੀ ਲ- ਸਿਧਾਣਾ ਤੇ ਕਪੂਰ ਮੁਹੰਮਦ ਵਾਸੀ ਨੈਣੇਵਾਲ। ਇਹ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਨੇ ਜਿਨ੍ਹਾਂ ਨੇ ਚੋਰੀ ਕੀਤੀ ਸੀ ਤੇ ਇਹਨਾਂ ਕੋਲੋਂ ਅ, ਚੋਰੀ ਕੀਤੇ ਹੋਏ ਇੱਕ ਲੱਖ ਅਠੱਤੀ ਹਜ਼ਾਰ ਰੁਪਇਆ ਬਰਾਮਦ ਕੀਤਾ ਗਿਆ। ਤੇ ਫਰਦਰ ਇਹਨਾਂ ਦੀ ਪੁੱਛਗਿੱਛ ਦੌਰਾਨ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਕੁਝ ਦਿਨ ਪਹਿਲਾਂ ਬਰਨਾਲਾ ਬੱਸ ਸਟੈਂਡ ਦੀ ਬੈਕ ਸਾਈਡ ਗੁਰੂ ਨਾਨਕ ਬਸਤੀ ਤੋਂ ਇੱਕ ਰਣਜੀਤ ਸਿੰਘ ਨਾਮ ਦੇ ਵਿਅਕਤੀ ਦੇ ਘਰੋਂ ਦਿਨ ਦਿਹਾੜੇ ਗਹਿਣਿਆਂ ਦੀ ਚੋਰੀ ਹੋਈ ਸੀ, ਉਹ ਵੀ ਇਹਨਾਂ ਨੇ ਕੀਤੀ ਸੀ।
ਆ ਜਾਓ ਇੱਧਰ।
ਸੋ ਉਹ ਮੁਕੱਦਮਾ ਨੰਬਰ ਤਿੰਨ ਸੌ ਬਿਆਸੀ ਤਿੰਨ ਸੌ ਤਰਾਸੀ ਦੋ ਹਜ਼ਾਰ ਪੱਚੀ ਉੱਥੇ ਦਰਜ ਹੋਇਆ। ਉਹਦੇ ਵਿੱਚ ਵੀ ਇਹਨਾਂ ਨੂੰ ਨੋਮੀਨੇਟ ਕੀਤਾ ਗਿਆ ਤੇ ਜਿਹੜੇ ਉੱਥੋਂ ਗਹਿਣੇ ਚੋਰੀ ਹੋਏ ਸੀ, ਉਹ ਚਾਲੀ ਗ੍ਰਾਮ ਦੇ ਕਰੀਬ ਗਹਿਣੇ ਜਿਹੜੇ ਇਹਨਾਂ ਨੇ ਮੁਥੂਟ ਫਾਈਨਾਂਸ ਰਾਮਪੁਰਾ ਫੂਲ ਜਮ੍ਹਾਂ ਕਰਾਏ ਹੋਏ ਸੀ, ਉਹ ਬਰਾਮਦ ਕੀਤੇ ਗਏ ਨੇ।
ਇੱਧਰ ਆ ਜਾਓ। ਇੱਧਰ ਆ ਜਾ, ਕੁਰਸੀ ਦੇ ਦੇ, ਕੁਰਸੀ ਦੇ ਦੇ। ਇੱਧਰ ਤੇਰੀਆਂ
ਫਰਦਰ ਹੁਣ ਇਹਨਾਂ ਦੀ ਪੁੱਛਗਿੱਛ ਜਾਰੀ ਹੈ। ਅੱਜ ਮਾਣਯੋਗ ਅਦਾਲਤ ਵਿੱਚ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਏਗਾ।
ਸਰ, ਪਹਿਲੇ ਮਾਮਲੇ ਦਰਜ ਹੈਗੇ ਨੇ?
ਜਿਹੜੀ ਹੁਣ ਤੱਕ ਦੀ ਪੁੱਛਗਿੱਛ ਸਾਹਮਣੇ ਆਇਆ ਕਿ ਜਿਹੜਾ ਪਵਨਪ੍ਰੀਤ ਸਿੰਘ ਹੈ, ਇਹਦੇ ਉੱਤੇ ਇੱਕ F I R B N S ਦੀ, ਜਿਹੜਾ ਕਾਲਾ ਸਿੰਘ ਹੈ ਉਹਦੇ ਉੱਤੇ ਬਾਰਾਂ ਮੁਕੱਦਮੇ ਦਰਜ ਨੇ ਤੇ ਜਿਹੜਾ ਕਪੂਰ ਮੁਹੰਮਦ ਹੈ ਉਹਦੇ ਉੱਤੇ ਵੀ ਇੱਕ ਪਰਚਾ ਦਰਜ ਹੈ ਪਹਿਲਾਂ।
ਤੇ ਸਰ, ਜਿੱਥੇ ਰਾਮਪੁਰ ਇਹਨਾਂ ਵੱਲੋਂ ਸੋਨਾ ਰੱਖਿਆ ਗਿਆ, ਉੱਥੇ ਵੀ ਕਾਰਵਾਈ ਕੀਤੀ ਹੈ?
ਉਹ ਅਸੀਂ ਵੈਰੀਫਾਈ ਕਰ ਰਹੇ ਹਾਂ। ਜੋ ਹੁਣ ਤੱਕ ਸਾਹਮਣੇ ਆਇਆ ਕਿ ਇਹਨਾਂ ਨੇ ਉੱਥੇ ਮਤਲਬ ਇਹ ਗੱਲ ਨੂੰ ਛੁਪਾ ਕੇ, ਚੋਰੀ ਵਾਲੀ ਗੱਲ ਨੂੰ ਛੁਪਾ ਕੇ ਉਹ ਜਿਹੜੇ ਗਹਿਣੇ ਸੀ ਉਹਨਾਂ ਨੂੰ ਆਪਣੇ ਪੇਸ਼ ਕਰਕੇ ਉੱਥੇ ਜਮ੍ਹਾਂ ਕਰਾਇਆ ਸੀ। ਬਟ ਫਿਰ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਜੇਕਰ ਉਹਨਾਂ ਨੂੰ ਇਸ ਗੱਲ ਦੀ ਨੌਲੇਜ ਹੋਈ ਜਿਹੜੇ ਫਾਈਨਾਂਸ ਵਾਲੇ ਨੇ, ਫਿਰ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏਗੀ।
ਆ ਜਾਓ ਸੰਜੀਵ।
ਇਹ ਸਨ ਡੀਐਸਪੀ ਸਤਵੀਰ ਸਿੰਘ ਬੈਂਸ, ਜਿਨ੍ਹਾਂ ਨੇ ਚੋਰੀ ਬਾਰੇ ਪੂਰੀ ਜਾਣਕਾਰੀ ਦਿੱਤੀ। DainikSavera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।
ਕਰ
DainikSavera ਟੀਵੀ, ਮੈਂ ਨਿਰਮਲ ਕੁਮਾਰ। ਅੱਜ ਥਾਣਾ ਸਿਟੀ ਟੂ ਦੀ ਪੁਲਿਸ ਵੱਲੋਂ ਤਿੰਨ ਚੋਰਾਂ ਨੂੰ ਗ੍ਰਿਫਤਾਰ ਕੀਤਾ। ਸਾਡਾ ਡੀਐਸਪੀ ਸਤਵੀਰ ਸਿੰਘ ਬੈਂਸ, ਉਹਨਾਂ ਤੋਂ ਲੈਣੇ ਪੂਰੀ ਜਾਣਕਾਰੀ। ਸਰ, ਸਤਿ ਸ਼੍ਰੀ ਅਕਾਲ, DainikSavera ਤੇ ਸਵਾਗਤ ਹੈ। ਸਰ, ਕੀ ਕਹਿਣਾ ਚਾਹੁੰਦੇ ਹੋ? ਫੜੀ ਹੈ?
ਜੀ, ਸਾਡੇ ਮਾਨਯੋਗ ਐਸਐਸਪੀ ਸਾਹਿਬ ਬਰਨਾਲਾ ਸ਼੍ਰੀ ਮੁਹੰਮਦ ਸਰਫਰਾਜ਼ ਆਲਮ, ਉਹਨਾਂ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ਾਂ ਤੇ ਬਰਨਾਲਾ ਪੁਲਿਸ ਵੱਲੋਂ ਲਗਾਤਾਰ ਮਾੜੇ ਅਨਸਰਾਂ ਖਿਲਾਫ ਮੁਹਿੰਮ ਚਲਾਈ ਗਈ, ਜਿਹਦੇ ਵਿੱਚ ਸਾਡੇ ਥਾਣਾ ਸਿਟੀ ਟੂ ਬਰਨਾਲਾ ਦੀ police S H O sub inspector Charanjit Singh ਤੇ ਉਹਨਾਂ ਦੀ ਟੀਮ ਨੂੰ ਕਾਮਯਾਬੀ ਹਾਸਲ ਹੋਈ ਹੈ।
ਸਮਝ ਗਿਆ ਸਰ। ਸਮਝ ਗਿਆ। ਇੱਕ ਤਾਂ ਇਹਨੂੰ ਫਿਰ ਉਹਦਾ ਕੋਈ ਉਹ ਤੋਂ ਮਾਲ ਲੈਣਾ ਸ਼ੁਰੂ ਕਰ ਦਿਓ। ਮੈਂ ਸਰਕਾਰ
ਕੁਝ ਦਿਨ ਪਹਿਲਾਂ ਸਾਡੇ ਸੇਖਾ ਰੋਡ ਗਲੀ ਨੰਬਰ ਚਾਰ ਤੋਂ ਲਛਮਣ ਦਾਸ ਦੇ ਵਿਅਕਤੀ ਦੇ ਘਰੋਂ ਚੋਰੀ ਹੋਈ ਸੀ ਰਾਤ।
ਨਹੀਂ, ਇਹ ਤਾਂ ਇਹ ਤਾਂ ਰੂਟੀਨ 'ਚ ਜਿੰਨਾ ਮਾਲ ਆਉਂਦਾ ਉਹ ਸਾਰਾ ਕੁਝ ਲੈਣਾ ਪਊ।
ਉਹਦੇ ਵਿੱਚ ਮੁਕੱਦਮਾ ਨੰਬਰ ਤਿੰਨ ਸੌ ਬਿਆਸੀ ਮਿਤੀ ਉੱਨੀ ਅੱਠ ਦੋ ਹਜ਼ਾਰ ਪੱਚੀ ਦਰਜ ਹੋਇਆ ਸੀ।
ਕੋਈ ਕਾਰਵਾਈ ਨਹੀਂ, ਇਹਦਾ ਕੁਛ ਨਹੀਂ ਕਰਨਾ ਨਾ। ਉਹੀ ਮੈਂ ਕਹਿ ਰਿਹਾ ਸਰ, ਇਹਦਾ ਨੰਬਰ ਦਿਓ, ਆਪਾਂ ਮਾਲ ਸ਼ੁਰੂ ਕਰਕੇ ਫਾਰਮ ਭਰ ਦਿਆਂਗੇ, ਪੰਦਰਾਂ ਵੀਹ ਦਿਨਾਂ 'ਚ ਤੁਹਾਡੇ ਕੋਲ ਮਾਲ ਹੋ ਜਾਊਗਾ, ਤੁਸੀਂ ਟੈਨਸ਼ਨ ਨਹੀਂ।
ਉਹਦੇ ਉੱਤੇ ਵਰਕ ਕਰਦਿਆਂ ਹੋਇਆਂ, ਉਹਨੂੰ ਟਰੇਸ ਕਰਦਿਆਂ ਇਹਨਾਂ ਨੇ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਨੇ, ਜਿਹਦੇ ਵਿੱਚ ਪਵਨਪ੍ਰੀਤ ਸਿੰਘ ਵਾਸੀ ਭਦੌੜ, ਕਾਲਾ ਸਿੰਘ ਵਾਸੀ ਸਿਧਾਣਾ ਤੇ ਕਪੂਰ ਮੁਹੰਮਦ ਵਾਸੀ ਨੈਣੇਵਾਲਾ, ਇਹ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਨੇ ਜਿਨ੍ਹਾਂ ਨੇ ਚੋਰੀ ਕੀਤੀ ਸੀ ਤੇ ਇਹਨਾਂ ਕੋਲੋਂ ਚੋਰੀ ਕੀਤੇ ਹੋਏ ਇੱਕ ਲੱਖ ਅਠੱਤੀ ਹਜ਼ਾਰ ਰੁਪਇਆ ਬਰਾਮਦ ਕੀਤਾ ਗਿਆ।
ਠੀਕ ਹੈ ਸਰ। ਹਾਂ, ਨੰਬਰ ਦੇ ਦਿਓ ਕਿਸੇ ਮੁੰਡੇ ਦਾ ਫੋਨ।
ਤੇ ਫਰਦਰ ਇਹਨਾਂ ਦੀ ਪੁੱਛਗਿੱਛ ਦੌਰਾਨ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਕੁਝ ਦਿਨ ਪਹਿਲਾਂ ਬਰਨਾਲਾ ਬੱਸ ਸਟੈਂਡ ਦੀ ਬੈਕ ਸਾਈਡ ਗੁਰੂ ਨਾਨਕ ਬਸਤੀ ਤੋਂ ਇੱਕ ਰਣਜੀਤ ਸਿੰਘ ਨਾਮ ਦੇ ਵਿਅਕਤੀ ਦੇ ਘਰੋਂ ਦਿਨ ਦਿਹਾੜੇ ਗਹਿਣਿਆਂ ਦੀ ਚੋਰੀ ਹੋਈ ਸੀ, ਉਹ ਵੀ ਇਹਨਾਂ ਨੇ ਕੀਤੀ ਸੀ।
ਆ ਜਾਓ ਇੱਧਰ।
ਸੋ ਉਹ ਮੁਕੱਦਮਾ ਨੰਬਰ ਤਿੰਨ ਸੌ ਬਿਆਸੀ ਤਿੰਨ ਸੌ ਤਰਾਸੀ ਦੋ ਹਜ਼ਾਰ ਪੱਚੀ ਉੱਥੇ ਦਰਜ ਹੋਇਆ। ਉਹਦੇ ਵਿੱਚ ਵੀ ਇਹਨਾਂ ਨੂੰ ਨੋਮੀਨੇਟ ਕੀਤਾ ਗਿਆ ਤੇ ਜਿਹੜੇ ਉੱਥੋਂ ਗਹਿਣੇ ਚੋਰੀ ਹੋਏ ਸੀ, ਉਹ ਚਾਲੀ ਗ੍ਰਾਮ ਦੇ ਕਰੀਬ ਗਹਿਣੇ ਜਿਹੜੇ ਇਹਨਾਂ ਨੇ ਮੁਥੂਟ ਫਾਈਨਾਂਸ ਰਾਮਪੁਰਾ ਫੂਲ ਜਮ੍ਹਾਂ ਕਰਾਏ ਹੋਏ ਸੀ, ਉਹ ਬਰਾਮਦ ਕੀਤੇ ਗਏ ਨੇ।
ਇੱਧਰ ਆ ਜਾਓ। ਇੱਧਰ ਆ ਜਾ, ਕੁਰਸੀ ਦੇ ਦੇ, ਕੁਰਸੀ ਦੇ ਦੇ। ਇੱਧਰ ਤੇਰੀਆਂ।
ਫਰਦਰ ਹੁਣ ਇਹਨਾਂ ਦੀ ਪੁੱਛਗਿੱਛ ਜਾਰੀ ਹੈ। ਅੱਜ ਮਾਣਯੋਗ ਅਦਾਲਤ ਵਿੱਚ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਏਗਾ।
ਸਰ, ਪਹਿਲੇ ਮਾਮਲੇ ਦਰਜ ਹੈਗੇ ਨੇ?
ਜਿਹੜੀ ਹੁਣ ਤੱਕ ਦੀ ਪੁੱਛਗਿੱਛ ਸਾਹਮਣੇ ਆਇਆ ਕਿ ਜਿਹੜਾ ਪਵਨਪ੍ਰੀਤ ਸਿੰਘ ਹੈ, ਇਹਦੇ ਉੱਤੇ ਇੱਕ F I R B N S ਦੀ, ਜਿਹੜਾ ਕਾਲਾ ਸਿੰਘ ਹੈ ਉਹਦੇ ਉੱਤੇ ਬਾਰਾਂ ਮੁਕੱਦਮੇ ਦਰਜ ਨੇ ਤੇ ਜਿਹੜਾ ਕਪੂਰ ਮੁਹੰਮਦ ਹੈ ਉਹਦੇ ਉੱਤੇ ਵੀ ਇੱਕ ਪਰਚਾ ਦਰਜ ਹੈ ਪਹਿਲਾਂ।
ਤੇ ਸਰ, ਜਿੱਥੇ ਰਾਮਪੁਰ ਇਹਨਾਂ ਵੱਲੋਂ ਸੋਨਾ ਰੱਖਿਆ ਗਿਆ, ਉੱਥੇ ਵੀ ਕਾਰਵਾਈ ਕੀਤੀ ਹੈ?
ਉਹ ਅਸੀਂ ਵੈਰੀਫਾਈ ਕਰ ਰਹੇ ਹਾਂ। ਜੋ ਹੁਣ ਤੱਕ ਸਾਹਮਣੇ ਆਇਆ ਕਿ ਇਹਨਾਂ ਨੇ ਉੱਥੇ ਮਤਲਬ ਇਹ ਗੱਲ ਨੂੰ ਛੁਪਾ ਕੇ, ਚੋਰੀ ਵਾਲੀ ਗੱਲ ਨੂੰ ਛੁਪਾ ਕੇ ਉਹ ਜਿਹੜੇ ਗਹਿਣੇ ਸੀ ਉਹਨਾਂ ਨੂੰ ਆਪਣੇ ਪੇਸ਼ ਕਰਕੇ ਉੱਥੇ ਜਮ੍ਹਾਂ ਕਰਾਇਆ ਸੀ। ਬਟ ਫਿਰ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਜੇਕਰ ਉਹਨਾਂ ਨੂੰ ਇਸ ਗੱਲ ਦੀ ਨੌਲੇਜ ਹੋਈ ਜਿਹੜੇ ਫਾਈਨਾਂਸ ਵਾਲੇ ਨੇ, ਫਿਰ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏਗੀ।
ਇਹ ਸਨ ਡੀਐਸਪੀ ਸਤਵੀਰ ਸਿੰਘ ਬੈਂਸ, ਜਿਨ੍ਹਾਂ ਨੇ ਚੋਰੀ ਬਾਰੇ ਪੂਰੀ ਜਾਣਕਾਰੀ ਦਿੱਤੀ। DainikSavera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ। DainikSavera ਟੀਵੀ, ਮੈਂ ਨਿਰਮਲ ਕੁਮਾਰ। ਅੱਜ ਥਾਣਾ ਸਿਟੀ ਟੂ ਦੀ ਪੁਲਿਸ ਵੱਲੋਂ ਤਿੰਨ ਚੋਰਾਂ ਨੂੰ ਗ੍ਰਿਫਤਾਰ ਕੀਤਾ। ਸਾਡਾ ਡੀਐਸਪੀ ਸਤਵੀਰ ਸਿੰਘ ਬੈਂਸ, ਉਹਨਾਂ ਤੋਂ ਲੈਣੀ ਪੂਰੀ ਜਾਣਕਾਰੀ। ਸਰ, ਸਤਿ ਸ਼੍ਰੀ ਅਕਾਲ, DainikSavera ਤੇ ਸਵਾਗਤ ਹੈ। ਸਰ, ਕੀ ਕਹਿਣਾ ਚਾਹੁੰਦੇ ਹੋ?
ਜੀ, ਅ, ਸਾਡੇ ਮਾਨਯੋਗ ਐਸਐਸਪੀ ਸਾਹਿਬ ਬਰਨਾਲਾ ਮੁਹੰਮਦ ਸਰਫਰਾਜ਼ ਆਲਮ, ਉਹਨਾਂ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ਾਂ ਤੇ ਬਰਨਾਲਾ ਪੁਲਿਸ ਵੱਲੋਂ ਲਗਾਤਾਰ ਮਾੜੇ ਅਨਸਰਾਂ ਖਿਲਾਫ ਮੁਹਿੰਮ ਚਲਾਈ ਗਈ, ਜਿਹਦੇ ਵਿੱਚ ਸਾਡੇ ਥਾਣਾ ਸਿਟੀ ਟੂ ਬਰਨਾਲਾ ਦੀ police S H O sub inspector Charanjit Singh ਤੇ ਉਹਨਾਂ ਦੀ ਟੀਮ ਨੂੰ ਕਾਮਯਾਬੀ ਹਾਸਲ ਹੋਈ ਹੈ। ਕੁਝ ਦਿਨ ਪਹਿਲਾਂ ਸਾਡੇ ਸੇਖਾ ਰੋਡ ਗਲੀ ਨੰਬਰ ਚਾਰ ਤੋਂ ਲਛਮਣ ਦਾਸ ਦੇ ਵਿਅਕਤੀ ਦੇ ਘਰੋਂ ਅ, ਚੋਰੀ ਹੋਈ ਸੀ ਰਾਤ। ਉਹਦੇ ਵਿੱਚ ਮੁਕੱਦਮਾ ਨੰਬਰ ਤਿੰਨ ਸੌ ਬਿਆਸੀ ਮਿਤੀ ਉੱਨੀ ਅੱਠ ਦੋ ਹਜ਼ਾਰ ਪੱਚੀ ਦਰਜ ਹੋਇਆ ਸੀ। ਉਹਦੇ ਉੱਤੇ ਵਰਕ ਕਰਦਿਆਂ ਹੋਇਆਂ, ਉਹਨੂੰ ਟਰੇਸ ਕਰਦਿਆਂ ਇਹਨਾਂ ਨੇ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਨੇ, ਜਿਹਦੇ ਵਿੱਚ ਪਵਨਪ੍ਰੀਤ ਸਿੰਘ ਵਾਸੀ ਭਦੌੜ, ਕਾਲਾ ਸਿੰਘ ਵਾਸੀ ਲ- ਸਿਧਾਣਾ ਤੇ ਕਪੂਰ ਮੁਹੰਮਦ ਵਾਸੀ ਨੈਣੇਵਾਲ। ਇਹ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਨੇ ਜਿਨ੍ਹਾਂ ਨੇ ਚੋਰੀ ਕੀਤੀ ਸੀ ਤੇ ਇਹਨਾਂ ਕੋਲੋਂ ਅ, ਚੋਰੀ ਕੀਤੇ ਹੋਏ ਇੱਕ ਲੱਖ ਅਠੱਤੀ ਹਜ਼ਾਰ ਰੁਪਏ ਬਰਾਮਦ ਕੀਤਾ ਗਿਆ। ਤੇ ਫਰਦਰ ਇਹਨਾਂ ਦੀ ਪੁੱਛਗਿੱਛ ਦੌਰਾਨ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਕੁਝ ਦਿਨ ਪਹਿਲਾਂ ਬਰਨਾਲਾ ਬੱਸ ਸਟੈਂਡ ਦੀ ਬੈਕ ਸਾਈਡ ਗੁਰੂ ਨਾਨਕ ਬਸਤੀ ਤੋਂ ਇੱਕ ਰਣਜੀਤ ਸਿੰਘ ਨਾਮ ਦੇ ਵਿਅਕਤੀ ਦੇ ਘਰੋਂ ਦਿਨ ਦਿਹਾੜੇ ਅ, ਗਹਿਣਿਆਂ ਦੀ ਚੋਰੀ ਹੋਈ ਸੀ, ਉਹ ਵੀ ਇਹਨਾਂ ਨੇ ਕੀਤੀ ਸੀ। ਸੋ ਉਹ ਮੁਕੱਦਮਾ ਨੰਬਰ ਤਿੰਨ ਸੌ ਬਿਆਸੀ ਤਿੰਨ ਸੌ ਤਿਰਾਸੀ ਦੋ ਹਜ਼ਾਰ ਪੱਚੀ ਉੱਥੇ ਦਰਜ ਹੋਇਆ। ਉਹਦੇ ਵਿੱਚ ਵੀ ਇਹਨਾਂ ਨੂੰ ਨੋਮੀਨੇਟ ਕੀਤਾ ਗਿਆ ਤੇ ਜਿਹੜੇ ਉੱਥੋਂ ਗਹਿਣੇ ਚੋਰੀ ਹੋਏ ਸੀ, ਉਹ ਅ, ਚਾਲੀ ਗ੍ਰਾਮ ਦੇ ਕਰੀਬ ਗਹਿਣੇ ਜਿਹੜੇ ਇਹਨਾਂ ਨੇ ਮੁਥੂਟ ਫਾਈਨਾਂਸ ਰਾਮਪੁਰਾ ਫੂਲ ਜਮ੍ਹਾਂ ਕਰਾਏ ਹੋਏ ਸੀ, ਉਹ ਬਰਾਮਦ ਕੀਤੇ ਗਏ ਨੇ। ਫਰਦਰ ਹੁਣ ਇਹਨਾਂ ਦੀ ਪੁੱਛਗਿੱਛ ਜਾਰੀ ਹੈ। ਅੱਜ ਮਾਣਯੋਗ ਅਦਾਲਤ ਵਿੱਚ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਏਗਾ।
ਸਰ, ਪਹਿਲੇ ਮਾਮਲੇ ਦਰਜ ਹੈਗੇ ਨੇ?
ਜਿਹੜੀ ਹੁਣ ਤੱਕ ਦੀ ਪੁੱਛਗਿੱਛ ਸਾਹਮਣੇ ਆਇਆ ਕਿ ਅ, ਜਿਹੜਾ ਪਵਨਪ੍ਰੀਤ ਸਿੰਘ ਹੈ, ਇਹਦੇ ਉੱਤੇ ਇੱਕ F I R B N S ਦੀ, ਜਿਹੜਾ ਕਾਲਾ ਸਿੰਘ ਹੈ ਉਹਦੇ ਉੱਤੇ ਬਾਰਾਂ ਮੁਕੱਦਮੇ ਦਰਜ ਨੇ ਤੇ ਜਿਹੜਾ ਕਪੂਰ ਮੁਹੰਮਦ ਹੈ ਉਹਦੇ ਉੱਤੇ ਵੀ ਇੱਕ ਪਰਚਾ ਦਰਜ ਹੈ ਪਹਿਲਾਂ।
ਤੇ ਸਰ, ਜਿੱਥੇ ਰਾਮਪੁਰ ਇਹਨਾਂ ਵੱਲੋਂ ਸੋਨਾ ਰੱਖਿਆ ਗਿਆ, ਉੱਥੇ ਵੀ ਕਾਰਵਾਈ ਕੀਤੀ ਹੈ?
ਉਹ ਅਸੀਂ ਵੈਰੀਫਾਈ ਕਰ ਰਹੇ ਹਾਂ। ਜੋ ਹੁਣ ਤੱਕ ਸਾਹਮਣੇ ਆਇਆ ਕਿ ਇਹਨਾਂ ਨੇ ਉੱਥੇ ਮਤਲਬ ਇਹ ਗੱਲ ਨੂੰ ਛੁਪਾ ਕੇ, ਚੋਰੀ ਵਾਲੀ ਗੱਲ ਨੂੰ ਛੁਪਾ ਕੇ ਉਹ ਜਿਹੜੇ ਗਹਿਣੇ ਸੀ ਉਹਨਾਂ ਨੂੰ ਆਪਣੇ ਪੇਸ਼ ਕਰਕੇ ਉੱਥੇ ਜਮ੍ਹਾਂ ਕਰਾਇਆ ਸੀ। ਬਟ ਫਿਰ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਜੇਕਰ ਉਹਨਾਂ ਨੂੰ ਇਸ ਗੱਲ ਦੀ ਨੌਲੇਜ ਹੋਈ ਜਿਹੜੇ ਫਾਈਨਾਂਸ ਵਾਲੇ ਨੇ, ਫਿਰ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏਗੀ।
ਇਹ ਸਨ ਡੀਐਸਪੀ ਸਤਵੀਰ ਸਿੰਘ ਬੈਂਸ, ਜਿਨ੍ਹਾਂ ਨੇ ਚੋਰੀ ਬਾਰੇ ਪੂਰੀ ਜਾਣਕਾਰੀ ਦਿੱਤੀ। DainikSavera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ। DainikSavera ਟੀਵੀ, ਮੈਂ ਨਿਰਮਲ ਕੁਮਾਰ। ਅੱਜ ਥਾਣਾ ਸਿਟੀ ਟੂ ਦੀ ਪੁਲਿਸ ਵੱਲੋਂ ਤਿੰਨ ਚੋਰਾਂ ਨੂੰ ਗ੍ਰਿਫਤਾਰ ਕੀਤਾ। ਸਾਡਾ ਡੀਐਸਪੀ ਸਤਵੀਰ ਸਿੰਘ ਬੈਂਸ, ਉਹਨਾਂ ਤੋਂ ਲੈਣੀ ਪੂਰੀ ਜਾਣਕਾਰੀ। ਸਰ, ਸਤਿ ਸ਼੍ਰੀ ਅਕਾਲ, DainikSavera ਤੇ ਸਵਾਗਤ ਹੈ। ਸਰ, ਕੀ ਕਹਿਣਾ
ਇਹ ਅ, ਸਾਡੇ ਮਾਨਯੋਗ ਐਸਐਸਪੀ ਸਾਹਿਬ ਬਰਨਾਲਾ ਮੁਹੰਮਦ ਸਰਫਰਾਜ਼ ਆਲਮ, ਉਹਨਾਂ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ਾਂ ਤੇ ਬਰਨਾਲਾ ਪੁਲਿਸ ਵੱਲੋਂ ਲਗਾਤਾਰ ਮਾੜੇ ਅਨਸਰਾਂ ਖਿਲਾਫ ਮੁਹਿੰਮ ਚਲਾਈ ਗਈ, ਜਿਹਦੇ ਵਿੱਚ ਸਾਡੇ ਥਾਣਾ ਸਿਟੀ ਟੂ ਬਰਨਾਲਾ the police S H O sub inspector Charanjit Singh ਤੇ ਉਹਨਾਂ ਦੀ ਟੀਮ ਨੂੰ ਕਾਮਯਾਬੀ ਹਾਸਲ ਹੋਈ ਹੈ।
ਸਮਝ ਗਿਆ। ਇੱਕ ਤਾਂ ਉਹ ਕਰਿਆ ਠੀਕ ਉਹਦਾ ਕੋਈ ਉਹ ਤੋਂ ਮਾਲ ਲੈਣਾ ਸ਼ੁਰੂ ਕਰ
ਕੁਝ ਦਿਨ ਪਹਿਲਾਂ ਸਾਡੇ ਸੇਖਾ ਰੋਡ ਗਲੀ ਨੰਬਰ ਚਾਰ ਤੋਂ ਲਛਮਣ ਦਾਸ ਦੇ ਵਿਅਕਤੀ ਦੇ ਘਰੋਂ ਅ, ਚੋਰੀ ਹੋਈ ਸੀ ਰਾਤ।
ਨਹੀਂ, ਏਦਾਂ ਰੂਟੀਨ 'ਚ ਜਿੰਨਾ ਮਾਲ ਆਉਂਦਾ ਉਹ ਸਾਰਾ ਕੁਝ ਲੈਣਾ
ਉਹਦੇ ਵਿੱਚ ਮੁਕੱਦਮਾ ਨੰਬਰ ਤਿੰਨ ਸੌ ਬਿਆਸੀ ਮਿਤੀ ਉੱਨੀ ਅੱਠ ਦੋ ਹਜ਼ਾਰ ਪੱਚੀ ਦਰਜ ਹੋਇਆ ਸੀ।
ਕੋਈ ਚਾਰਜਸ ਨਹੀਂ ਹੈਗਾ, ਕੁਛ ਨਹੀਂ ਹੈਗਾ। ਹਾਂ, ਉਹੀ ਮੈਂ ਕਹਿ ਰਿਹਾ ਸਰ, ਉਹਦਾ ਨੰਬਰ ਦਿਓ, ਆਪਾਂ ਮਾਲ ਚੋਰੀ ਕਰਕੇ ਫਾਰਮ ਭਰ ਦਿਆਂਗੇ, ਪੰਦਰਾਂ ਵੀਹ ਦਿਨਾਂ 'ਚ ਤੁਹਾਡੇ ਮਾਲ ਮਿਲ ਜੂ, ਕੋਈ ਟੈਨਸ਼ਨ ਨਹੀਂ।
ਉਹਦੇ ਉੱਤੇ ਵਰਕ ਕਰਦਿਆਂ ਹੋਇਆਂ, ਉਹਨੂੰ ਟਰੇਸ ਕਰਦਿਆਂ ਇਹਨਾਂ ਨੇ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਨੇ, ਜਿਹਦੇ ਵਿੱਚ ਪਵਨਪ੍ਰੀਤ ਸਿੰਘ ਵਾਸੀ ਭਦੌੜ, ਕਾਲਾ ਸਿੰਘ ਵਾਸੀ ਲ- ਸਿਧਾਣਾ ਤੇ ਕਪੂਰ ਮੁਹੰਮਦ ਵਾਸੀ ਨੈਣੇਵਾਲ, ਇਹ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਨੇ ਜਿਨ੍ਹਾਂ ਨੇ ਚੋਰੀ ਕੀਤੀ ਸੀ ਤੇ ਇਹਨਾਂ ਕੋਲੋਂ ਅ, ਚੋਰੀ ਕੀਤੇ ਹੋਏ ਇੱਕ ਲੱਖ ਅਠੱਤੀ ਹਜ਼ਾਰ ਰੁਪਇਆ ਬਰਾਮਦ ਕੀਤਾ ਗਿਆ।
ਠੀਕ ਹੈ ਸਰ। ਹਾਂ, ਨੰਬਰ ਦੇ ਦਿਓ ਮੈਨੂੰ ਕਿਸੇ ਮੁੰਡੇ ਦਾ। ਠੀਕ ਹੈ। ਠੀਕ ਹੈ।
ਤੇ ਫਰਦਰ ਇਹਨਾਂ ਦੀ ਪੁੱਛਗਿੱਛ ਦੌਰਾਨ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਕੁਝ ਦਿਨ ਪਹਿਲਾਂ ਬਰਨਾਲਾ ਬੱਸ ਸਟੈਂਡ ਦੀ ਬੈਕ ਸਾਈਡ ਗੁਰੂ ਨਾਨਕ ਬਸਤੀ ਤੋਂ ਇੱਕ ਰਣਜੀਤ ਸਿੰਘ ਨਾਮ ਦੇ ਵਿਅਕਤੀ ਦੇ ਘਰੋਂ ਦਿਨ ਦਿਹਾੜੇ ਅ, ਗਹਿਣਿਆਂ ਦੀ ਚੋਰੀ ਹੋਈ ਸੀ, ਉਹ ਵੀ ਇਹਨਾਂ ਨੇ ਕੀਤੀ ਸੀ।
ਆ ਜਾਓ ਇੱਧਰ।
ਸੋ ਉਹ ਮੁਕੱਦਮਾ ਨੰਬਰ ਤਿੰਨ ਸੌ ਬਿਆਸੀ ਤਿੰਨ ਸੌ ਤਿਰਾਸੀ ਦੋ ਹਜ਼ਾਰ ਪੱਚੀ ਉੱਥੇ ਦਰਜ ਹੋਇਆ। ਉਹਦੇ ਵਿੱਚ ਵੀ ਇਹਨਾਂ ਨੂੰ ਨੋਮੀਨੇਟ ਕੀਤਾ ਗਿਆ ਤੇ ਜਿਹੜੇ ਉੱਥੋਂ ਗਹਿਣੇ ਚੋਰੀ ਹੋਏ ਸੀ, ਉਹ ਚਾਲੀ ਗ੍ਰਾਮ ਦੇ ਕਰੀਬ ਗਹਿਣੇ ਜਿਹੜੇ ਇਹਨਾਂ ਨੇ ਮੁਥੂਟ ਫਾਈਨਾਂਸ ਰਾਮਪੁਰਾ ਫੂਲ ਜਮ੍ਹਾਂ ਕਰਾਏ ਹੋਏ ਸੀ, ਉਹ ਬਰਾਮਦ ਕੀਤੇ ਗਏ ਨੇ।
ਇੱਧਰ ਆ ਜਾਓ, ਇੱਧਰ ਆ ਜਾ, ਕੁਰਸੀ ਦੇ ਦੇ, ਕੁਰਸੀ ਦੇ ਦੇ। ਇੱਧਰ ਤੇਰੀਆਂ
ਫਰਦਰ ਹੁਣ ਇਹਨਾਂ ਦੀ ਪੁੱਛਗਿੱਛ ਜਾਰੀ ਹੈ। ਅੱਜ ਮਾਣਯੋਗ ਅਦਾਲਤ ਵਿੱਚ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਏਗਾ।
ਸਰ, ਪਹਿਲੇ ਮਾਮਲੇ ਦਰਜ ਹੈਗੇ ਨੇ?
ਜਿਹੜੀ ਹੁਣ ਤੱਕ ਦੀ ਪੁੱਛਗਿੱਛ ਸਾਹਮਣੇ ਆਇਆ ਕਿ ਅਹ, ਜਿਹੜਾ ਪਵਨਪ੍ਰੀਤ ਸਿੰਘ ਹੈ, ਇਹਦੇ ਉੱਤੇ ਇੱਕ F I R B N S ਦੀ, ਜਿਹੜਾ ਕਾਲਾ ਸਿੰਘ ਹੈ ਉਹਦੇ ਉੱਤੇ ਬਾਰਾਂ ਮੁਕੱਦਮੇ ਦਰਜ ਨੇ ਤੇ ਜਿਹੜਾ ਕਪੂਰ ਮੁਹੰਮਦ ਹੈ ਉਹਦੇ ਉੱਤੇ ਵੀ ਇੱਕ ਪਰਚਾ ਦਰਜ ਹੈ ਪਹਿਲਾਂ।
ਤੇ ਸਰ, ਜਿੱਥੇ ਰਾਮਪੁਰ ਇਹਨਾਂ ਵੱਲੋਂ ਸੋਨਾ ਰੱਖਿਆ ਗਿਆ, ਉੱਥੇ ਵੀ ਕਾਰਵਾਈ ਕੀਤੀ ਹੈ?
ਉਹ ਅਸੀਂ ਵੈਰੀਫਾਈ ਕਰ ਰਹੇ ਹਾਂ। ਜੋ ਹੁਣ ਤੱਕ ਸਾਹਮਣੇ ਆਇਆ ਕਿ ਇਹਨਾਂ ਨੇ ਉੱਥੇ ਮਤਲਬ ਇਹ ਗੱਲ ਨੂੰ ਛੁਪਾ ਕੇ, ਚੋਰੀ ਵਾਲੀ ਗੱਲ ਨੂੰ ਛੁਪਾ ਕੇ ਉਹ ਜਿਹੜੇ ਗਹਿਣੇ ਸੀ ਉਹਨਾਂ ਨੂੰ ਆਪਣੇ ਪੇਸ਼ ਕਰਕੇ ਉੱਥੇ ਜਮ੍ਹਾਂ ਕਰਾਇਆ ਸੀ। ਬਟ ਫਿਰ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਜੇਕਰ ਉਹਨਾਂ ਨੂੰ ਇਸ ਗੱਲ ਦੀ ਨੌਲੇਜ ਹੋਈ ਜਿਹੜੇ ਫਾਈਨਾਂਸ ਵਾਲੇ ਨੇ, ਫਿਰ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏਗੀ।
ਆ ਜਾਓ ਸੰਜੀਵ।
ਇਹ ਸਨ ਡੀਐਸਪੀ ਸਤਵੀਰ ਸਿੰਘ ਬੈਂਸ, ਜਿਨ੍ਹਾਂ ਨੇ ਚੋਰੀ ਬਾਰੇ ਪੂਰੀ ਜਾਣਕਾਰੀ ਦਿੱਤੀ। DainikSavera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।